ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। 500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ। ਮੇਰਾ ਵੀਰ, ਮੇਰੀ ਗੱਲ ਸੁਣ।
ਤੁਸੀਂ ਕੰਪੇਨਿੰਗ ਕਰ ਰਹੇ ਜੀ?
ਮੈਂ ਪਾਰਟੀ ਦਾ ਨੁਮਾਇੰਦਾ ਵਾਂ।
ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਤੇ ਮੈਂ ਕਮੇਟੀ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ। ਮੈਨੂੰ ਕਾਨੂੰਨ ਪਤਾ ਹੈ।
ਜੇ ਤੁਹਾਨੂੰ ਪਤਾ ਹੈ ਤੇ ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਮੈਨੂੰ ਨਹੀਂ ਦੱਸਣਾ, ਮੈਨੂੰ ਕਾਨੂੰਨ ਪਤਾ ਹੈ। ਇਹਦੇ ਮੈਨੂੰ ਪਤਾ ਹੈ, ਮੈਂ ਜ਼ਿਆਦਾ ਜਾਣਾ
ਸਾਨੂੰ ਵੀ ਪਤਾ ਵਾ, ਸਾਨੂੰ ਪਤਾ।
ਰਿਟਾਇਰ ਹੋਏ ਅਸੀਂ ਐਵੇਂ ਨਹੀਂ ਬੈਠੇ।
ਉਹ ਤੂੰ ਮੇਰਾ ਵੀਰ
ਕੋਈ ਗੱਲ ਨਹੀਂ।
ਜਾ ਭਰਾ।
ਚੋਣਾਂ ਦੌਰਾਨ ਹੰਗਾਮੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਲਕਾ gurdaspur ਤੋਂ, ਜਿੱਥੇ ਪਿੰਡ ਕੋਟ ਅਹਿਮਦ ਖਾਂ ਦੇ ਬੂਥ ਨੰਬਰ 131 ਤੇ ਹੰਗਾਮਾ ਹੋਇਆ ਹੈ। ਦੱਸਿਆ ਜਾ ਰਿਹਾ ਕਿ ਇਹ ਹੰਗਾਮਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਵੀਰ ਸਿੰਘ ਪੰਨੂ ਨੇ ਕੀਤਾ ਹੈ। ਇਲਜ਼ਾਮ ਨੇ ਕਿ ਆਪ ਆਗੂ ਦੇ ਵੱਲੋਂ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦਾ ਸਥਾਨਕ ਲੋਕਾਂ ਨੇ ਵਿਰੋਧ ਕੀਤਾ ਹੈ। ਇਸ ਦੀ ਇਹ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਉਹ 500 ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ।
ਹਾਂਜੀ ਹਾਂਜੀ, ਬੋਲੋ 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 ਬੋਲੋ।
500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ ਅੰਦਰ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ
ਮੈਂ ਆਪਣੇ
ਤੁਹਾਡੇ ਨੁਮਾਇੰਦਾ
ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਣ ਡਏ ਜੇ।
ਬੰਦਿਆਂ ਨੂੰ ਮਿਲਣਾ ਮੈਂ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲ।
ਤੁਸੀਂ ਅੱਜ ਕੰਪੇਨਿੰਗ ਕਰ ਰਹੇ ਜੇ?
ਉਹ ਮੇਰਾ ਵੀਰ, ਮੇਰੀ ਗੱਲ ਸੁਣ।
ਤੁਸੀਂ ਕੰਪੇਨਿੰਗ ਕਰ ਰਹੇ ਜੇ?
ਮੈਂ ਪਾਰਟੀ ਦਾ ਨੁਮਾਇੰਦਾ ਵਾਂ।
ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ ਇਸ ਤਰ੍ਹਾਂ ਕਹਿ ਸਕਦਾ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ ਕਮੇਟੀ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ ਤੇ।
ਮੈਨੂੰ ਕਾਨੂੰਨ ਪਤਾ, ਮੈਨੂੰ ਕਾਨੂੰਨ ਪਤਾ ਹੈ। ਮੈਨੂੰ ਨਹੀਂ ਦੱਸਣਾ, ਮੈਨੂੰ ਕਾਨੂੰਨ ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ, ਸਭ ਪਤਾ ਕਾਨੂੰਨ ਮੈਨੂੰ।
ਸਾਨੂੰ ਵੀ ਪਤਾ ਵਾ, ਸਾਨੂੰ ਪਤਾ, ਸਾਨੂੰ ਵੀ ਪਤਾ।
ਚਲੋ ਠੀਕ ਹੈ, ਠੀਕ ਹੈ, ਇੱਥੇ ਹੀ ਰਹੋ, ਇੱਥੇ
ਆ ਤੇਰੀ ਵੀਡੀਓ ਨਾ ਕੋਈ 500 ਮੀਟਰ ਦੇ ਘੇਰੇ ਤੋਂ ਬਾਹਰ ਵਾਓ।
ਸਾਡੇ ਹੀ ਬੱਚੇ ਐਡਵੋਕੇਟ ਨੇ,
ਹੀ ਰਹੋ, ਜਾਇਓ ਨਾ,
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਸਾਡੇ
ਇੱਥੇ ਹੀ ਖੜੇ ਰਹੋ।
ਸਾਡੇ ਵੀ ਆ,
ਬੱਚੇ ਐਡਵੋਕੇਟ ਨੇ।
ਮੇਰੇ ਵੀਰ,
ਤੁਸੀਂ ਆਹੋ ਬੂਥ ਭੁਗਤਾ ਲਓ, ਬਾਕੀ ਸ਼ਹਿਰ ਤੋਂ ਰਹਿਣ ਦਿਓ।
ਅਸੀਂ ਵੀ ਐਡਵੋਕੇਟ ਹੀ ਆ।
ਉਹ ਇਹੋ ਭੁਗਤਾ ਲਓ, ਤੁਸੀਂ ਆਹੋ ਭੁਗਤਾ ਲਓ, ਤੁਸੀਂ ਇਹੋ ਹੀ ਭੁਗਤਾ ਲਓ।
ਮੈਂ ਸਾਰਿਆਂ ਦੇ ਜਾਣਾ ਵਾ। ਮੈਂ ਸਾਰਿਆਂ ਦੇ ਟੇਬਲਾਂ ਤੇ ਜਾਣਾ, ਮੈਂ ਜ਼ਿਆਦਾ ਜਾਣਾ।
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ ਬੈਠੇ।
ਉਹ ਤੂੰ ਮੇਰਾ ਵੀਰ
ਕੋਈ ਗੱਲ ਨਹੀਂ, ਇੱਥੇ ਹੀ ਭੁਗਤਾ ਲਓ।
ਜਾ ਭਰਾ। ਉਹ ਚੁੱਪ ਕਰ।
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਤਾਂ ਨਹੀਂ ਗਏ।
ਹਾਂ, ਨਹੀਂ ਵੋਟ ਕਰੋ election.
ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਨੇ।
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈ ਜੀ ਰਿਟਾਇਰ ਆ ਤੇ
ਕਰੋੜਾ ਵੰਡ ਲੋ
ਓਏ ਉਹ ਮੇਰਾ ਵੀਰ
ਕੋਈ ਨਹੀਂ, ਕੋਈ ਨਹੀਂ।
ਯਾਰ,
ਥੋੜਾ ਜਿਹਾ ਕਾਮਨ ਸੈਂਸ ਨਾਲ।
ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਹਾਂ, ਮੇਰਾ ਸਟੈਂਡਰਡ ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ, ਮੇਰੇ ਇਧਰ
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਬੂਥਾਂ ਤੇ ਆ ਕੇ ਜਿੱਥੇ ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ? ਹਾਂ,
ਆਹ ਤੈਨੂੰ ਮੈਂ ਕੱਢਿਆ, ਮੈਂ ਕੱਢਿਆ ਬਾਹਰ।
ਕਿੰਨੇ ਕੱਢਿਆ ਬਾਹਰ? ਤੂੰ ਕੌਣ ਬਾਹਰ?
ਇਹ ਭੋਜਨ ਮੈਂ ਅੱਜ ਏਜੰਟ ਆ, ਮੈਂ ਕਿੱਥੇ ਦਿਖਾਇਆ ਉਹਨੂੰ?
ਪੋਲਿੰਗ ਏਜੰਟ
ਭਰਿਆ ਨੇ
ਦਿਖਾਏ ਫਾਰਮ ਕਿੱਥੇ ਆ? ਦਿਖਾ, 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 ਦਿਖਾ ਫਾਰਮ ਬਣਾਇਓ ਅੰਦਰੋਂ ਵੀ।
ਇਧਰ ਉਹ ਲਿਆ ਫਾਰਮ ਅੰਦਰ ਜਾ, ਲਿਆ ਫਾਰਮ, ਜਾ ਲਿਆ ਫਾਰਮ, ਲਿਆ ਫਾਰਮ ਫੜ ਕੇ ਜਾ।
ਐਟ ਏ ਟਾਈਮ ਇੱਕ ਹੀ ਬਹਿ ਸਕਦਾ।
ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਆ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ?
ਤੇਰਾ ਹਾਂਜੀ ਸੰਜੀਵ ਕੁਮਾਰ।
ਹੈਂ, ਤੇ ਇਹਦਾ ਦੋ ਭਰੇ ਇਹਨੂੰ।
ਆਹੋ, ਇਹਨਾਂ ਦੀ ਗੁੱਡੀ ਬੈਠੀ ਸੀ ਨਾ ਅੰਦਰ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਣ ਤੇ ਨਾਲ ਲਿਖਿਆ, ਨਾਲ ਹੋਣੇ ਤੁਸੀਂ ਦੇਖੋ।
ਇਹਨੂੰ ਕੋ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ ਮੇਰਾ।
ਆ ਲਾ, ਕਰ ਸਾਈਨ ਇੱਥੇ, ਕਰੇ ਕਰੇ ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ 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 ਆ।
ਇੱਥੇ ਨਹੀਂ ਆਓ, ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ,
ਸੀ ਵੇਲੇ
ਦਿਖਾਓ ਫਾਰਮ। ਇੱਕ ਮਿੰਟ ਜੈਦੀ, ਖਲੋ ਜਾ, ਖਲੋ ਜਾ ਇੱਕ ਮਿੰਟ।